ਤੁਸੀਂ ਲਗਾਤਾਰ ਮੰਤਰੀਆਂ ਦੇ ਘਰਾਂ ਦਾ ਘਿਰਾਓ ਵੀ ਕਰਦੇ ਹੋ, ਕੀ ਮੰਤਰੀ ਮਿਲਦੇ ਨਹੀਂ? ਸਰਕਾਰ ਤਾਂ ਕਹਿੰਦੀ ਕਿ ਲੋਕਾਂ ਦੀ ਸਰਕਾਰ ਹੈ ਇਹ।
ਆਪਣਾ ਇਹਨਾਂ ਦਾ ਜਦੋਂ ਕੋਈ ਨਿੱਜੀ ਮਸਲਾ ਹੋ ਜਾਂਦਾ ਤਾਂ ਉਦੋਂ ਇਹ ਅੱਧੀ ਰਾਤ ਨੂੰ ਵੀ ਕੋਰਟ ਖੁਲਵਾ ਲੈਂਦੇ ਆ, ਤੇ ਸਾਡੇ ਮਸਲੇ ਉੱਪਰ ਇਹਨਾਂ ਨੇ ਕੋਈ ਫਿਕਸ ਵਕੀਲ ਤੱਕ ਨਹੀਂ ਕੀਤਾ।
ਪੰਜਾਬ ਦੇ ਮੁੱਖ ਮੰਤਰੀ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਤੁਸੀਂ ਕੇਜਰੀਵਾਲ ਹੋਰਾਂ ਕੋਲ ਚਲੇ ਜਾਣਾ ਸੀ।
ਜਦੋਂ ਮਿਲਦੇ ਵੀ ਨੇ ਉਦੋਂ ਵੀ ਮਿੱਠੀਆਂ ਗੋਲੀਆਂ ਦੇ ਦਿੰਦੇ ਨੇ। ਤਾਂ ਸਾਨੂੰ ਇਹ ਗੱਲ ਘੱਟੋ ਘੱਟ ਬਹੁਤ ਕਲੀਅਰ ਆ ਕਿ ਹੱਥ ਕਿਹਨਾਂ ਦੇ ਆ, ਇਹ ਕਾਰਪੋਰੇਟਸ ਦੇ ਇਹ ਦਲਾਲ ਆ ਗਏ, ਤਾਂ ਇਹ ਉਹਨਾਂ ਦੀ ਇਸ਼ਾਰਿਆਂ ਦੀਆਂ ਕਠਪੁਤਲੀਆਂ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਆ।
ਪਰ ਸਰਕਾਰ ਤਾਂ ਕਹਿ ਰਹੀ ਅਸੀਂ ਨੌਕਰੀਆਂ ਬਹੁਤ ਦੇ ਰਹੇ ਹਾਂ, 44,000 ਦੇ ਕਰੀਬ ਪੰਜਾਬ ਦੇ ਅੰਦਰ ਨੌਕਰੀਆਂ ਦਿੱਤੀਆਂ, ਅੱਜ ਤੱਕ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ।
ਜਿਹੜਾ ਇਹਨਾਂ ਨੇ ਪਿੱਛੇ ਜੇ ਕੱਚੇ ਬੰਦਿਆਂ ਨੂੰ ਪੱਕਾ ਕਰਨ ਦਾ ਵੀ ਕੀਤਾ ਸੀ, ਉਹਨਾਂ ਨੂੰ ਮੈਂ ਕਹਿੰਦਾ ਪੱਕੇ ਤੌਰ ਤੇ ਕੱਚਾ ਕਰਤਾ, ਤਾਂ ਉਹ ਖੁਦ ਹਜੇ ਧਰਨਿਆਂ ਤੇ ਫਿਰ ਰਹੇ ਕਿ ਸਾਨੂੰ ਕਿਹੜਾ ਪੱਕਾ ਕੀਤਾ। ਆਪ 'ਚ ਇੰਨੀਆਂ
ਪਰ ਮੁੱਖ ਮੰਤਰੀ ਸਾਹਿਬ ਤਾਂ ਹਰ ਚੌਥੇ ਪੰਜਵੇਂ ਦਿਨ ਜਿਹੜੇ ਨਿਯੁਕਤੀ ਪੱਤਰ ਵੰਡ ਰਹੇ ਹੁੰਦੇ ਆ।
ਉਹਨਾਂ ਦੀਆਂ ਸਿਰਫ ਠੇਕਾਦਾਰੀ ਸਿਸਟਮ ਆ ਜਿਹੜਾ ਕਾਰਪੋਰੇਟਸ ਦਾ ਜਿਹੜਾ ਚਲਾਇਆ ਹੋਇਆ ਉਹਦੇ ਤੇ ਆ। ਇਹ ਸਾਨੂੰ ਤਾਂ ਪੂਰੀ ਕਲੀਅਰ ਹੈ ਕਿ ਅੰਬਾਨੀਆਂ, ਅਡਾਨੀਆਂ ਤੇ ਹੋਰਾਂ ਦੇ ਜਿਹੜੇ ਕਾਰਪੋਰੇਟਸ ਨੇ ਉਹਨਾਂ ਦੇ ਦਲਾਲ ਨੇ। ਪੰਜਾਬ ਦੇ ਵਿੱਚ 64 ਕਾਲਜ ਨੇ ਤੇ 64 ਕਾਲਜਾਂ ਦੇ ਵਿੱਚ ਹਾਲਤ ਇਹ ਹੈ ਕਿ 300 ਪ੍ਰੋਫੈਸਰ ਵੀ ਨਹੀਂ।
ਫਿਰ ਮੁੱਖ ਮੰਤਰੀ ਸਾਹਿਬ ਝੂਠ ਬੋਲਦੇ ਆ, ਕੇਜਰੀਵਾਲ ਸਾਹਿਬ ਝੂਠ ਬੋਲਦੇ ਆ? ਉਹ ਤਾਂ ਕਹਿੰਦੇ ਸਾਡਾ ਤਾਂ ਪਹਿਲੀ ਨੀਤੀ ਸਿੱਖਿਆ ਹੈਗੀ, ਇਹ ਤਾਂ ਦੇਸ਼ ਪੜ੍ਹੂਗਾ ਤਾਂ ਦੇਸ਼ ਤਰੱਕੀ ਕਰੂਗਾ। ਸਿਆਸੀ ਚੋਣ ਅਖਾੜਾ ਭਖਦਾ ਜਾ ਰਿਹਾ, ਪਰ ਇਸ ਚੋਣਾਂ ਦੇ ਦੌਰਾਨ ਕੋਈ ਵੀ ਪਾਰਟੀ ਤੇ ਕੋਈ ਵੀ ਲੀਡਰ ਦੇਸ਼ ਦੇ ਭਵਿੱਖ ਦੇ ਬਾਰੇ ਗੱਲ ਨਹੀਂ ਕਰ ਰਿਹਾ। ਖਾਸ ਤੌਰ ਦੇ ਉੱਤੇ ਉਹ ਨੌਜਵਾਨ ਜਿਹੜੇ ਲੱਖਾਂ ਰੁਪਇਆ ਖਰਚ ਕੇ ਵੱਡੀਆਂ ਵੱਡੀਆਂ ਡਿਗਰੀਆਂ ਹਾਸਲ ਕਰਕੇ ਅੱਜ ਸੜਕਾਂ ਦੇ ਉੱਤੇ ਧਰਨੇ ਮੁਜ਼ਾਹਰੇ ਕਰਨ ਦੇ ਲਈ ਮਜਬੂਰ ਨੇ। ਅਸੀਂ ਗੱਲ ਕਰ ਰਹੇ ਹਾਂ 1158 ਸਹਾਇਕ ਪ੍ਰੋਫੈਸਰਾਂ ਦੀ, ਜਿਹੜੇ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਨੌਕਰੀਆਂ ਦੇ ਲਈ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ। ਬਹੁਤ ਸਾਰੀਆਂ ਤਸਵੀਰਾਂ ਆਈਆਂ ਕਿ ਜਦੋਂ ਉਹ ਕਿਸੇ ਮੰਤਰੀ ਦਾ ਘਿਰਾਓ ਕਰਨ ਵਾਸਤੇ ਜਾਂਦੇ ਨੇ ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾਂਦਾ। ਇੱਕ ਤਾਂ ਜਿਹੜੀ ਲੜਕੀ ਸੀਗੀ ਉਸਦੇ ਵੱਲੋਂ ਸੁਸਾਈਡ ਤੱਕ ਵੀ ਕਰ ਲਿਆ ਜਾਂਦਾਗਾ ਕਿ ਨੌਕਰੀ ਦੀ ਜਦੋਂ ਆਸ ਖਤਮ ਹੁੰਦੀ ਆ, ਲੱਗਦਾਗਾ ਕਿ ਨਹੀਂ ਮਿਲਣੀ, ਤਾਂ ਉਹ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਦਿੰਦੀ ਆ। ਸਾਡੇ ਨਾਲ ਉਸੇ ਹੀ ਜਥੇਬੰਦੀ ਦੇ ਵਿੱਚੋਂ ਜਿਹੜੇ ਕਨਵੀਨਰ ਨੇ ਉਸ ਜਥੇਬੰਦੀ ਦੇ ਬਲਵਿੰਦਰ ਸਿੰਘ ਖਾਸ ਮੁਲਾਕਾਤ ਦੇ ਵਿੱਚ ਮੌਜੂਦ ਨੇ। ਗੱਲਬਾਤ ਕਰਾਂਗੇ ਚੋਣਾਂ ਨੂੰ ਲੈ ਕੇ ਤੇ ਉਹਨਾਂ ਦਾ ਕੇਸ ਹੁਣ ਤੱਕ ਕਿੱਥੇ ਖੜਾ, ਕਿਉਂਕਿ ਅਦਾਲਤ ਦੇ ਵਿੱਚ ਵੀ ਇਹ ਮਾਮਲਾ ਪਹੁੰਚ ਚੁੱਕਿਆ। ਅਦਾਲਤ ਇਸ ਦੇ ਉੱਤੇ ਕੀ ਕਾਰਵਾਈ ਕਰ ਰਹੀ ਹੈ, ਸਰਕਾਰ ਕਿੱਥੇ ਇਹਦੇ ਉੱਤੇ ਕਾਰਵਾਈ ਕਰ ਰਹੀ ਹੈ ਅਤੇ ਅੱਜ ਦੀਆਂ ਚੋਣਾਂ ਦੇ ਦੌਰਾਨ ਉਹਨਾਂ ਦੇ ਵੱਲੋਂ ਜੋ ਘਿਰਾਓ ਕੀਤੇ ਜਾ ਰਹੇ ਨੇ ਪਿੰਡ-ਪਿੰਡ ਜਾ ਕੇ, ਉਸ ਦਾ ਕਾਰਨ ਵੀ ਜਾਣਾਂਗੇ। ਬਾਈ ਜੀ, SMTV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਤੁਹਾਡਾ।
ਬਲਵਿੰਦਰ ਜੀ, ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹੋ, ਚੋਣਾਂ ਆਉਂਦੀਆਂ ਨੇ, ਚੋਣਾਂ ਦੇ ਦੌਰਾਨ ਫਿਰ ਤੁਸੀਂ ਜਾ ਕੇ ਲੀਡਰਾਂ ਨੂੰ, ਆਪਦੇ ਜਿਹੜੇ ਕੈਂਡੀਡੇਟ ਹੁੰਦੇ ਨੇ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੂੰ ਸਵਾਲ ਵੀ ਕਰਦੇ ਹੋ। ਐਤਕੀ ਵੀ ਤੁਸੀਂ ਸਵਾਲ ਕੀਤੇ ਜਾ ਰਿਹਾ ਤੁਹਾਡੇ ਵੱਲੋਂ ਪਿੰਡ-ਪਿੰਡ ਜਾ ਕੇ, ਕਿ ਕਿਸ ਤਰੀਕੇ ਦਾ ਰਿਸਪੌਂਸ ਜਿਹੜੇ ਲੀਡਰ ਮਿਲਦੇ ਨੇ, ਕਿਹਦੇ ਤੋਂ ਤੁਹਾਨੂੰ ਹੁਣ ਉਮੀਦ ਹੈਗੀ ਆ? ਤੁਸੀਂ ਕਾਂਗਰਸ ਸਰਕਾਰ ਵੀ ਹੰਢਾਈ ਤੇ ਤੁਸੀਂ ਹੁਣ ਆਮ ਆਦਮੀ ਪਾਰਟੀ ਦੀ ਸੱਤਾ ਤੇ ਸਰਕਾਰ ਵੀ ਹੰਢਾਈ, ਕੀ ਲੱਗਦਾਗਾ ਕਿ ਇਸ ਵਾਰ ਜਿਹੜਾ ਚੋਣਾਂ ਤੋਂ ਬਾਅਦ ਤੁਹਾਡਾ ਹੱਲ ਹੋਵੇਗਾ?
ਸਾਨੂੰ ਇਹਨਾਂ ਪਾਰਟੀਆਂ ਤੋਂ ਕੋਈ ਉਮੀਦ ਨਹੀਂ ਹੈ, ਸਾਨੂੰ ਲੋਕਾਂ ਤੋਂ ਉਮੀਦ ਹੈ ਤੇ ਆਪਣੇ ਸੰਘਰਸ਼ ਤੋਂ ਉਮੀਦ ਹੈ।
ਹੂੰ
ਅਸੀਂ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਤਾਂ ਉਦੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਹੁਣ ਉਹ MLA ਨੇ ਜਾਂ ਮੰਤਰੀ ਨੇ, ਉਦੋਂ ਉਮੀਦਵਾਰ ਸੀ, ਉਹਨਾਂ ਦੇ ਕੋਲ ਵੀ ਆਪਣੀ ਮੰਗਾਂ ਲੈ ਕੇ ਗਏ ਕਿ ਇਸ ਮਸਲੇ ਤੇ ਬੋਲੋ। ਉਹਨਾਂ ਨੇ ਰਿਟਨ ਦੇ ਵਿੱਚ ਸਾਨੂੰ ਇਹ ਚੀਜ਼ਾਂ ਦਿੱਤੀਆਂ, ਉਹਨਾਂ ਨੇ ਵੀਡੀਓ ਬਣਾ ਬਣਾ ਕੇ ਦਿੱਤੀਆਂ ਕਿ ਸਾਡੀ ਸਰਕਾਰ ਆਉਣ ਦੇ ਉੱਪਰ ਅਸੀਂ ਤੁਹਾਡਾ ਮਸਲਾ ਪਹਿਲ ਦੇ ਆਧਾਰ ਤੇ ਬੁਲਾ ਕੇ ਹੱਲ ਕਰਾਂਗੇ।
ਹੂੰ
ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਮਿਲੇ, ਭਗਵੰਤ ਮਾਨ ਨੂੰ, ਕਿ ਉਹਨਾਂ ਨੇ ਵੀ ਕਿਹਾ ਕਿ ਮੈਂ ਤੁਹਾਨੂੰ ਆਪਣੇ ਆਪ ਬੁਲਾਵਾਂਗਾ, ਮੇਰਾ ਹਰਾ ਪੈਨ ਤੁਹਾਡੇ ਲਈ ਚੱਲੇਗਾ।
ਹੂੰ
ਪਰ ਜਦੋਂ ਹੀ ਸਰਕਾਰ ਆਈ ਤਾਂ ਉਹਨਾਂ ਦੀਆਂ ਗੱਲਾਂ ਪਹਿਲਾਂ ਵਾਲੀਆਂ ਪਾਰਟੀਆਂ ਵਾਂਗ ਹੀ ਉਸੇ ਤਰ੍ਹਾਂ ਹੀ ਨਿਕਲੀਆਂ। ਤਾਂ ਇਹਨਾਂ ਵੱਲੋਂ, ਪਰ ਹੁਣ ਅਸੀਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਆਈਆਂ, ਹੁਣ ਅਸੀਂ ਲੋਕਾਂ 'ਚ ਵਿਚਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਇਸ ਪਾਰਟੀ ਦੀ ਪੋਲ ਖੋਲ। ਅਸੀਂ ਜਿਹੜਾ ਇੱਕ ਮੁਹਿੰਮ ਚਲਾਈ ਹੋਈ ਆ ਕਿ ਐਜੂਕੇਸ਼ਨ ਦੇ ਨਾਂ ਦੇ ਉੱਪਰ ਜਾਂ ਹੈਲਥ ਦੇ ਨਾਂ ਦੇ ਉੱਪਰ ਇਹਨਾਂ ਨੇ ਵੋਟਾਂ ਤਾਂ ਲੈ ਲਈਆਂ, ਪਰ ਲੋਕਾਂ ਨਾਲ ਧੋਖਾ ਹੀ ਕੀਤਾ ਇਹਨਾਂ ਨੇ।
ਹੂੰ
ਸਾਡੇ ਮਸਲੇ ਨੂੰ
ਪਰ ਆਮ ਆਦਮੀ ਪਾਰਟੀ ਤਾਂ ਪਿਛਲੀ ਸਰਕਾਰ ਦੇ ਉੱਤੇ ਸੈੱਟ ਰਹੀ ਹੈ ਸਾਰੀ ਗੱਲ, ਕਿ ਕਾਂਗਰਸ ਨੇ ਵੱਡਾ ਲੋਪ ਹੋਲ ਇਹਦੇ ਵਿੱਚ ਕੀਤਾ, ਭਰਤੀ ਰੱਦ ਕਰਨੀ ਪਈ।
ਦੇਖੋ ਜੀ, ਇਹਦੇ ਵਿੱਚ ਉਹ ਕੋਈ ਇਸ ਤਰ੍ਹਾਂ ਦੀਆਂ ਮਸਲੇ ਨਹੀਂ ਸੀ ਕਿ ਭਰਤੀ ਰੱਦ ਹੋ ਸਕਦੀ ਸੀ।
ਹੂੰ
ਜਦੋਂ ਹੀ ਆਮ ਆਦਮੀ ਦੀ ਸਰਕਾਰ ਬਣੀ, ਇਹਨਾਂ ਵੱਲੋਂ ਉੱਥੇ ਕੋਰਟ ਦੇ ਵਿੱਚ ਸਾਡੀ ਸਹੀ ਢੰਗ ਨਾਲ ਪੈਰਵਾਈ ਨਹੀਂ ਕੀਤੀ ਗਈ। ਪੰਜਾਬ ਦਾ AG ਇੱਕ ਵਾਰ ਵੀ ਸਾਡੀ ਭਰਤੀ ਦੇ ਮਸਲੇ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ। ਆਪਣਾ ਇਹਨਾਂ ਦਾ ਜਦੋਂ ਕੋਈ ਨਿੱਜੀ ਮਸਲਾ ਹੋ ਜਾਂਦਾ ਤਾਂ ਉਦੋਂ ਇਹ ਅੱਧੀ ਰਾਤ ਨੂੰ ਵੀ ਕੋਰਟ ਖੁਲਵਾ ਲੈਂਦੇ ਆ, ਤੇ ਸਾਡੇ ਮਸਲੇ ਉੱਪਰ ਇਹਨਾਂ ਨੇ ਕੋਈ ਫਿਕਸ ਵਕੀਲ ਤੱਕ ਨਹੀਂ ਕੀਤਾ। ਭਰਤੀ ਦੇ ਵਿੱਚ ਪਹਿਲਾਂ AG ਨਹੀਂ ਪੇਸ਼ ਹੋਇਆ, ਫਿਰ ਕੋਈ ਵਕੀਲ ਪਰਮਾਨੈਂਟ ਸਾਨੂੰ ਇੱਕ ਵਾਰ ਵੀ ਨਹੀਂ ਇੱਦਾਂ ਦਿੱਤਾ ਕਿ ਹਰ ਤਰੀਕ ਉੱਪਰ ਸਾਡਾ ਜਿਹੜਾ ਵਕੀਲ ਆ ਉਹ ਬਦਲਿਆ ਹੁੰਦਾ।
ਹੂੰ
ਤਾਂ ਉਸ ਵਕੀਲ ਕੋਲ ਅਸੀਂ ਜਾਂਦੇ ਹਾਂ, ਉਹਨੂੰ ਕੇਸ ਦੀ ਹੀ ਨੌਲੇਜ ਨਹੀਂ ਹੁੰਦੀ। ਸਰਕਾਰ ਵੱਲੋਂ ਅਪੀਲ ਕਰਨੀ ਸੀ, ਉਹ 8 ਮਹੀਨੇ ਲਗਾ ਦਿੱਤੇ ਗਏ। ਉਦੋਂ ਕੋਰਟ ਵੀ ਕਹਿ ਰਹੀ ਸੀ ਕਿ ਜੇ ਸਰਕਾਰ ਅਲਾਉ ਕਰਦੀ ਹੈ ਤਾਂ ਅਸੀਂ ਇਸ ਭਰਤੀ ਨੂੰ ਸਿਰੇ ਚਾੜ੍ਹਨ ਵੱਲ ਸੋਚ ਸਕਦੇ ਹਾਂ, ਤਾਂ ਸਰਕਾਰ ਵੱਲੋਂ ਅਪੀਲ ਨਹੀਂ ਕੀਤੀ ਗਈ 8-9 ਮਹੀਨੇ।
ਹੂੰ
ਤਾਂ ਇਸ ਤਰ੍ਹਾਂ ਇਹ ਸਰਕਾਰ ਵੱਲੋਂ ਅਲੱਗ-ਅਲੱਗ ਕਦੇ ਫੀਸ ਨਹੀਂ ਫਿਲ ਕੀਤੀ ਜਾਂਦੀ, ਜਾਣ ਬੁੱਝ ਕੇ ਲਟਕਾਇਆ ਜਾ ਰਿਹਾ ਕੇਸ। ਸਾਡੇ ਕੋਲ ਐਗਜ਼ਾਮਪਲ ਪਈ ਆ, ਪਹਿਲਾਂ ਰਵੀ ਸਿੱਧੂ ਦਾ ਕੇਸ ਸੀਗਾ, ਉਹ 20-22 ਸਾਲ ਬਾਅਦ ਜਿਹੜੇ ਕੈਂਡੀਡੇਟ 2021 ਦੇ ਵਿੱਚ 10-15 ਕੁ ਕੈਂਡੀਡੇਟ, ਮੈਨੂੰ ਐਗਜ਼ੈਕਟ ਗਿਣਤੀ ਨਹੀਂ ਯਾਦ, ਉਹ ਜੁਆਇਨ ਕਰਵਾਏ 20-21 ਸਾਲ ਬਾਅਦ।
ਹੂੰ
ਕਿਸੇ ਦੀ ਉਮਰ 55 ਸਾਲ ਆ, ਕਿਸੇ ਦੀ 57 ਸਾਲ ਆ। ਤਾਂ ਉਹ ਜਿਵੇਂ ਸੁਰਜੀਤ ਪਾਤਰ ਨੇ ਲਿਖਿਆ ਸੀ ਕਿ ਅਦਾਲਤ 'ਚ ਖੜ੍ਹੇ ਖੜ੍ਹੇ ਬੰਦੇ ਬਿਰਖ ਹੋ ਜਾਂਦੇ ਆ, ਤਾਂ ਸਾਨੂੰ ਵੀ ਉੱਧਰ ਉਵੇਂ ਬਿਰਖ ਬਣਾਇਆ ਜਾ ਰਿਹਾ। ਜਿਵੇਂ ਪਹਿਲਾਂ ਰਵੀ ਸਿੱਧੂ ਦਾ ਕੇਸ ਲਟਕਾਇਆ ਗਿਆ, ਹੁਣ ਇਸ ਕੇਸ ਨੂੰ ਵੀ 3 ਸਾਲ ਵਾਂਗੂ ਹੋਣ ਵਾਲੇ ਹੋ ਗਏ ਆ, ਤੇ 21 'ਚ ਸ਼ੁਰੂ ਹੋਇਆ ਸੀ, 24 ਅਸੀਂ ਅੱਧਾ ਹੰਢਾ ਲਿਆ।
ਹੂੰ ਹੂੰ
ਤਾਂ ਇਹ ਸਰਕਾਰ ਵੱਲੋਂ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਕੋਰਟ ਦੇ ਨਾਂ ਉੱਪਰ ਇਸ ਭਰਤੀ ਨੂੰ ਖਤਮ ਕੀਤਾ ਜਾਵੇ।
ਤੁਸੀਂ ਲਗਾਤਾਰ ਮੰਤਰੀਆਂ ਦੇ ਘਰਾਂ ਦਾ ਘਿਰਾਓ ਵੀ ਕਰਦੇ ਹੋ, ਕੀ ਮੰਤਰੀ ਮਿਲਦੇ ਨਹੀਂ? ਸਰਕਾਰ ਤਾਂ ਕਹਿੰਦੀ ਕਿ ਲੋਕਾਂ ਦੀ ਸਰਕਾਰ ਹੈ ਇਹ।
ਨਹੀਂ, ਪਹਿਲਾਂ ਤਾਂ ਕਈ ਵਾਰ ਇਹ ਵਾਅਦਾ ਕਰਕੇ ਮੁੱਕਰ ਜਾਂਦੇ ਆ, ਸਾਨੂੰ ਮੀਟਿੰਗ ਦਾ ਸਮਾਂ ਦੇ ਦਿੰਦੇ ਆ, ਕਈ ਕਈ ਸਮਾਂ ਮਿਲਦੇ ਨਹੀਂ ਬਹੁਤ ਵਾਰ।
ਪਰ ਮੈਂ ਤਾਂ ਇਹ ਦੇਖਿਆ ਕਹਿੰਦੇ ਮੰਤਰੀਆਂ ਦੇ ਘਰਾਂ ਦੇ ਬਾਹਰ ਪਲੇਟਾਂ ਲੱਗੀਆਂ ਹੋਈਆਂ ਕਿ ਪਰਚੀ ਦੀ ਲੋੜ ਨਹੀਂ, ਸਮੇਂ ਲੈਣ ਦੀ ਲੋੜ ਨਹੀਂ, ਤੁਸੀਂ ਸਿੱਧੇ ਅੰਦਰ ਆਓ, ਮੇਰੇ ਨਾਲ ਮੁਲਾਕਾਤ ਕਰੋ।
ਜਦੋਂ ਵੀ ਮਿਲਦੇ ਨੇ
ਸਿੱਖਿਆ ਮੰਤਰੀ ਨੇ।
ਤੇ ਜਦੋਂ ਬਿਲਕੁਲ ਜੀ, ਜਦੋਂ ਮਿਲਦੇ ਵੀ ਨੇ ਉਦੋਂ ਵੀ ਮਿੱਠੀਆਂ ਗੋਲੀਆਂ ਦੇ ਦਿੰਦੇ ਨੇ।
ਹੂੰ
ਤੇ ਹੁਣ ਅਸੀਂ ਪਿਛਲੇ ਦਿਨਾਂ 'ਚ ਗਏ ਹਰਜੋਤ ਬੈਂਸ ਦੇ ਘਰ, ਬਾਹਰ ਪ੍ਰੋਪਰ ਵੱਡਾ ਬੈਨਰ ਬੋਰਡ ਲਗਾਇਆ ਹੋਇਆ ਸੀ ਕਿ ਵੀ ਤੁਹਾਨੂੰ ਕੋਈ ਪਰਚੀ ਦੀ ਲੋੜ ਨਹੀਂ, ਕਿਸੇ ਸਿਫਾਰਸ਼ ਦੀ ਲੋੜ ਨਹੀਂ, ਮੈਂ ਤੁਹਾਡਾ ਆਪਣਾ ਭਰਾ ਆਂਗਾ, ਤੁਸੀਂ ਜਦੋਂ ਮਰਜ਼ੀ ਆ ਕੇ ਮਿਲ ਲਓ।
ਹੂੰ
ਤੇ ਨਾਲ ਹੀ ਪੁਲਿਸ ਇੰਨੀ ਖੜੀ ਹੋਈ ਸੀਗੀ। ਤਾਂ ਇਹ ਉਹਨਾਂ ਦਾ ਜਿਹੜਾ ਵਿਰੋਧਾਭਾਸ ਆ ਉਹ ਤੁਸੀਂ ਦੇਖ ਹੀ ਸਕਦੇ ਹੋ, ਕਹਿਣੀ ਤੇ ਕਰਨੀ 'ਚ ਫਰਕ ਹੈ ਇਹਨਾਂ ਦੇ।
ਬਾਈ ਜਦੋਂ ਲਾਠੀ ਚਾਰਜ ਹੁੰਦਾ ਹਨਾ, ਤੁਹਾਡੇ ਤੇ ਪਹਿਲਾਂ ਦੋ ਤਿੰਨ ਵਾਰੀ ਲਾਠੀ ਚਾਰਜ ਹੋ ਚੁੱਕਿਆ, ਇੱਕ ਵਾਰ ਸੰਗਰੂਰ ਦੇ ਵਿੱਚ ਵੀ ਕੁੜੀਆਂ ਤੱਕ ਦੇ ਉੱਤੇ ਲਾਠੀ ਚਾਰਜ ਹੋਇਆ, ਉਦੋਂ ਕੀ ਦਿਮਾਗ ਦੇ ਵਿੱਚ ਆਉਂਦਾਗਾ? ਕਦੇ ਇਹ ਤਾਂ ਨਹੀਂ ਲੱਗਿਆਗਾ ਯਾਰ ਵੀ ਛੱਡ ਦਈਏ ਸਾਰਾ ਕੁਝ, ਅਸੀਂ ਵੀ 25-30 ਲੱਖ ਲਾ ਕੇ ਬਾਹਰ ਨੂੰ ਲੰਘ ਜਾਂਦੇ ਹਾਂ?
ਬਿਲਕੁਲ ਹੀ, ਹੁਣ ਪੰਜਾਬ ਦੇ ਨੌਜਵਾਨ ਇਸ ਤਰ੍ਹਾਂ ਸੋਚ ਹੀ ਰਹੇ ਨੇ, ਬਹੁਤ ਸਾਰੇ ਨੌਜਵਾਨ ਬਾਹਰ ਜਾ ਰਹੇ ਆ।
ਹੂੰ
ਜਦੋਂ ਸਾਡੇ ਵਰਗਿਆਂ ਨੂੰ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਪੜ੍ਹਾਈਆਂ ਕੀਤੀਆਂ, ਡਿਗਰੀਆਂ ਲੈ ਕੇ ਅਸੀਂ ਰੁਲ ਰਹੇ ਹਾਂ, ਤਾਂ ਬਹੁਤ ਸਾਰਾ ਨੌਜਵਾਨ ਯੂਥ ਜਿਹੜਾ ਬਾਹਰ ਜਾ ਰਿਹਾ, ਕੋਈ ਨਸ਼ਿਆਂ 'ਚ ਪੈ ਰਿਹਾ, ਕੋਈ ਹਿੰਸਾ ਵਾਲੇ ਪਾਸੇ ਚੱਲਿਆ ਜਾ ਰਿਹਾ। ਪਰ ਸਾਡੀ ਟੇਕ ਸੰਘਰਸ਼ 'ਤੇ ਆ, ਸਾਨੂੰ ਆਸ ਲੋਕਾਂ ਤੋਂ ਆ ਕਿ ਉਹ ਸਾਡਾ ਸਾਥ ਦੇਣਗੇ ਤੇ ਅਸੀਂ ਸੰਘਰਸ਼ ਰਾਹੀਂ ਜਿੱਤਾਂਗੇ।
ਹੂੰ
ਤਾਂ ਮਨ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਂਦੇ ਆ, ਪਰ ਅਸੀਂ ਆਸ਼ਾਵੰਦ ਆ ਕਿ ਅਸੀਂ ਆਪਣੇ ਸੰਘਰਸ਼ ਰਾਹੀਂ ਜਿੱਤਾਂਗੇ।
ਤੁਹਾਡੀ ਸਾਥੀ ਸੀ ਇੱਕ ਬਲਵਿੰਦਰ, ਉਹਨੇ ਸੁਸਾਈਡ ਕਰ ਲਿਆ।
ਬਲਵਿੰਦਰ ਕੌਰ,
ਸੁਸਾਈਡ ਨੋਟ ਦੇ ਵਿੱਚ ਇੱਕ ਮੰਤਰੀ ਦਾ ਜ਼ਿਕਰ ਕੀਤਾ, ਨਾਮ ਲਿਖਿਆ, ਸਰਕਾਰ ਦਾ ਬਕਾਇਦਾ ਲਿਖਿਆ। ਸਰਕਾਰ ਨੇ ਉਦੋਂ ਵੀ ਕਾਫੀ ਵਾਅਦਾ ਕੀਤਾ ਸੀਗਾ, ਉਹਨਾਂ ਦਾ ਕੇਸ ਕਿੱਥੇ ਪਹੁੰਚਿਆ?
ਬਿਲਕੁਲ ਉਹ ਕੇਸ ਖਤਮ ਕਰ ਦਿੱਤਾ ਗਿਆ। ਜਿੱਦਾਂ ਇਹਨਾਂ ਨੇ ਪਹਿਲਾਂ ਬਹੁਤ ਸਾਰੇ ਵੱਡੇ ਵੱਡੇ ਮਸਲੇ ਆ ਜਿਹੜੇ ਉਹ ਖਤਮ ਕਰ ਦਿੰਦੇ ਆ, ਜਦੋਂ ਇਹਨਾਂ ਤੇ ਆਪਣੇ ਤੇ ਮਸਲਾ ਆਉਂਦਾ ਉਦੋਂ ਇਹ ਇਸ ਤਰ੍ਹਾਂ ਹੀ ਖਤਮ ਕਰ ਦਿੰਦੇ ਆ।
ਜਥੇਬੰਦੀ ਕੀ ਪੈਰਵਾਈ ਕਰ ਰਹੀ ਹੈ?
ਜਥੇਬੰਦੀ ਲਗਾਤਾਰ ਮੰਗ ਕਰ ਰਹੀ ਆ ਕਿ ਉਸ ਮੰਤਰੀ ਦੇ ਉੱਪਰ ਬਣਦੀ ਜਿਹੜੀ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਸਾਰੀਆਂ ਪਾਰਟੀਆਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਇਸ ਮਸਲੇ ਤੇ ਬੋਲੋ, ਲੋਕਾਂ ਨੂੰ ਕਹਿ ਰਹੇ ਹਾਂ ਕਿ ਇਸ ਮਸਲੇ ਤੇ ਬੋਲੋ। ਤਾਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਤਾਂ ਦੇਰ ਸਵੇਰ ਉਹ 'ਤੇ ਕਾਰਵਾਈ ਸਾਨੂੰ ਉਮੀਦ ਆ ਕਿ ਹੋਵੇਗੀ।
ਤੁਹਾਨੂੰ ਲੱਗਦਾ ਜੇ ਪੰਜਾਬ ਦੇ ਮੁੱਖ ਮੰਤਰੀ ਤੁਹਾਡੀ ਗੱਲ ਨਹੀਂ ਸੁਣਦੇ ਤਾਂ ਤੁਸੀਂ ਕੇਜਰੀਵਾਲ ਹੋਰਾਂ ਕੋਲ ਚਲੇ ਜਾਣਾ ਸੀ, ਕਿਉਂਕਿ ਚੋਣਾਂ ਤੋਂ ਪਹਿਲਾਂ ਉਹ ਵੀ ਪੰਜਾਬ ਆਏ ਸੀ, ਤੁਹਾਡੇ ਸਾਥੀ ਸੀਗੇ, ਉਹਨਾਂ ਨੂੰ ਟੈਂਕੀ ਤੋਂ ਲਾਹਿਆ ਸੀਗਾ, ਭੈਣ ਤੱਕ ਉਹਨਾਂ ਨੇ ਬਣਾਇਆ ਸੀਗਾ।
ਹਾਂਜੀ, ਉਹ ਇੱਕ ਯੂਨੀਅਨ ਦੇ ਹੋਰ ਭੈਣ ਸੀਗੇ ਸਾਡੇ, ਤਾਂ ਉਹਨਾਂ ਨੂੰ ਉਹਨਾਂ ਨੇ ਭੈਣ ਬਣਾਇਆ।
ਹੂੰ
ਹੁਣ ਉਹਨਾਂ ਨੇ ਮੇਰੇ ਖਿਆਲ ਦੇ ਵਿੱਚ ਉਹਨਾਂ ਦੇ MP ਦੇ ਲਈ ਉਹ ਉਮੀਦਵਾਰ ਵੀ ਨੇ। ਤਾਂ ਇਹ ਕਹਿਣੀ ਤੇ ਕਰਨੀ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਫਰਕ ਹੈਗਾ। ਅਸੀਂ ਇਹਨਾਂ ਨੂੰ ਲਗਾਤਾਰ ਮਿਲਦੇ ਰਹਿੰਦੇ ਹਾਂ, ਮਿਲ ਕੇ ਵੀ ਕੁਛ ਨਹੀਂ ਨਿਕਲਦਾ ਇਹਨਾਂ ਨੂੰ। ਮੰਨ ਲਓ ਇਹਨਾਂ ਦੇ ਕੋਲੇ ਜਾਂ ਕਰਨਾ ਨਹੀਂ ਚਾਹੁੰਦੇ, ਉੱਥੇ ਬਿਲਕੁਲ ਹੈਲਪਲੈਸ ਹੋ ਕੇ ਦਿਖਾ ਦਿੰਦੇ ਆ ਕਿ ਸਾਡੇ ਹੱਥ ਕੁਛ ਨਹੀਂ ਹੈ। ਪਤਾ ਨਹੀਂ ਕਿਹਨਾਂ ਦੇ ਹੱਥ ਵਿੱਚ ਕੁਛ ਹੈ। ਜਦੋਂ ਅਸੀਂ ਐਜੂਕੇਸ਼ਨ ਮਿਨਿਸਟਰ ਨੂੰ ਮਿਲਦੇ ਹਾਂ ਤਾਂ ਉਹ ਥੋੜ੍ਹੀਆਂ ਜਿਹੀਆਂ ਗੱਲਾਂ ਤੋਂ ਬਾਅਦ ਕਹੂਗਾ ਮੇਰੇ ਹੱਥ ਵਿੱਚ ਕੁਛ ਨਹੀਂ ਆ। ਤਾਂ ਸਾਨੂੰ ਇਹ ਗੱਲ ਘੱਟੋ ਘੱਟ ਬਹੁਤ ਕਲੀਅਰ ਆ ਕਿ ਹੱਥ ਕਿਹਨਾਂ ਦੇ ਆ, ਇਹ ਕਾਰਪੋਰੇਟਸ ਦੇ ਇਹ ਦਲਾਲ ਆ ਗਏ।
ਹੂੰ
ਤਾਂ ਇਹ ਉਹਨਾਂ ਦੀ ਇਸ਼ਾਰਿਆਂ ਦੀਆਂ ਕਠਪੁਤਲੀਆਂ, ਇਹ ਉਹਨਾਂ ਦੇ ਇਸ਼ਾਰਿਆਂ 'ਤੇ ਚੱਲਦੇ ਆ।
ਪਰ ਸਰਕਾਰ ਤਾਂ ਕਹਿ ਰਹੀ ਅਸੀਂ ਨੌਕਰੀਆਂ ਬਹੁਤ ਦੇ ਰਹੇ ਹਾਂ, 44,000 ਦੇ ਕਰੀਬ ਪੰਜਾਬ ਦੇ ਅੰਦਰ ਨੌਕਰੀਆਂ ਦੇਤੀਆਂ, ਅੱਜ ਤੱਕ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ, ਸਾਡੀ ਤਾਂ ਸਿੱਖਿਆ ਨੀਤੀ ਸਭ ਤੋਂ ਵਧੀਆ ਹੈਗੀ।
ਅਸੀਂ ਕਹਿ ਦਿੰਦੇ ਹਾਂ ਕਿ ਉਹਨਾਂ ਦੀ ਲਿਸਟ ਜਾਰੀ ਕਰ ਦਿਓ, ਸਾਨੂੰ ਉਹਨਾਂ ਦੀ ਜਿਹੜਾ ਇਹਨਾਂ ਨੇ ਪਿੱਛੇ ਜੇ ਕੱਚੇ ਬੰਦਿਆਂ ਨੂੰ ਪੱਕਾ ਕਰਨ ਦਾ ਵੀ ਕੀਤਾ ਸੀ, ਉਹਨਾਂ ਨੂੰ ਮੈਂ ਕਹਿੰਦਾ ਪੱਕੇ ਤੌਰ ਤੇ ਕੱਚਾ ਕਰਤਾ, ਤਾਂ ਉਹ ਖੁਦ ਹਜੇ ਧਰਨਿਆਂ ਤੇ ਫਿਰ ਰਹੇ ਆ ਕਿ ਸਾਨੂੰ ਕਿਹੜਾ ਪੱਕਾ ਕੀਤਾ। ਉਹਨਾਂ ਦੀ ਜਦੋਂ ਅਸੀਂ ਟਰਮਸ ਐਂਡ ਕੰਡੀਸ਼ਨ ਪੜ੍ਹਦੇ ਆਂਗੇ, ਉਹ ਕੋਈ ਪੱਕੇ ਨਹੀਂ ਹੋਏ, ਉਹਨਾਂ ਦੀ ਜਸਟ ਥੋੜ੍ਹੀ ਜਿਹੀ ਮਾਮੂਲੀ ਤਨਖਾਹ ਵਧਾ ਦਿੱਤੀ ਗਈ ਆ, ਕਿਸੇ ਨੂੰ ਪੱਕਾ ਨਹੀਂ ਕੀਤਾ ਗਿਆ। ਕੋਈ ਨਵੀਆਂ ਨੌਕਰੀਆਂ ਨਹੀਂ ਇਹਨਾਂ ਨੇ ਜਨਰੇਟ ਕੀਤੀਆਂ, ਜੇ ਕੀਤੀਆਂ ਹੁੰਦੀਆਂ ਤਾਂ ਪੰਜਾਬ 'ਚ ਇੰਨੀਆਂ
ਪਰ ਮੁੱਖ ਮੰਤਰੀ ਸਾਹਿਬ ਤਾਂ ਹਰ ਚੌਥੇ ਪੰਜਵੇਂ ਦਿਨ ਜਿਹੜੇ ਨਿਯੁਕਤੀ ਪੱਤਰ ਵੰਡ ਰਹੇ ਹੁੰਦੇ ਆ।
ਨਹੀਂ। ਨਹੀਂ ਜੀ, ਉਹ ਉਹਨਾਂ ਦੀਆਂ ਸਿਰਫ ਠੇਕਾਦਾਰੀ ਸਿਸਟਮ ਆ ਜਿਹੜਾ ਕਾਰਪੋਰੇਟਸ ਦਾ ਜਿਹੜਾ ਚਲਾਇਆ ਹੋਇਆ, ਉਹਦੇ ਤੇ ਆ। ਇਹ ਸਾਨੂੰ ਤਾਂ ਪੂਰੀ ਕਲੀਅਰ ਹੈ ਕਿ ਅੰਬਾਨੀਆਂ, ਅਡਾਨੀਆਂ ਤੇ ਹੋਰਾਂ ਦੇ ਜਿਹੜੇ ਕਾਰਪੋਰੇਟਸ ਨੇ ਉਹਨਾਂ ਦੇ ਦਲਾਲ ਨੇ ਇਹ।
ਹੂੰ
ਤੁਸੀਂ ਦੇਖੋਗੇ ਕਿ ਪਿੱਛੇ ਜੇ ਰਾਜ ਸਭਾ ਦੇ ਵਿੱਚ ਇਹਨਾਂ ਨੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਨੂੰ ਭੇਜਿਆ, ਤਾਂ ਕੋਈ ਪੰਜਾਬ ਦਾ ਹੋਰ ਸਿੱਖਿਆ ਸ਼ਾਸਤਰੀ ਨਹੀਂ ਲੱਭਿਆ, ਇੱਕ ਪ੍ਰਾਈਵੇਟ ਯੂਨੀਵਰਸਿਟੀ ਦਾ ਮਾਲਕ।
ਹੂੰ
ਉਹੀ ਕੁਛ ਬੀਜੇਪੀ ਨੇ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਰਾਹੀਂ ਕੀਤਾ, ਉਹਨਾਂ ਦੇ ਮਾਲਕ ਨੂੰ ਭੇਜਿਆ। ਤਾਂ ਇੱਥੋਂ ਕਲੀਅਰ ਆ ਕਿ ਉਹ ਕਿਹੜੇ ਬੰਦਿਆਂ ਨੂੰ ਉੱਪਰ ਪਾਵਰ 'ਚ ਜਿੱਥੇ ਨੀਤੀਆਂ ਬਣਨੀਆਂ ਉੱਥੇ ਉਹ ਕਿਹਨਾਂ ਨੂੰ ਲਿਜਾ ਰਹੇ ਆ।
ਹੂੰ
ਤਾਂ ਉੱਥੇ ਉਹ ਜਿਹੜੇ ਜਦੋਂ ਪ੍ਰਾਈਵੇਟ ਜਿਹੜੀਆਂ ਯੂਨੀਵਰਸਿਟੀਆਂ ਦੇ ਮਾਲਕਾਂ ਨੂੰ ਲਿਜਾਣਗੇ ਤਾਂ ਉਹ ਸਰਕਾਰੀ ਕਾਲਜਾਂ ਨੂੰ ਬਚਾਉਣ ਵਾਲਾ ਕੰਮ ਤਾਂ ਕਦੇ ਨਹੀਂ ਕਰਨਗੇ। ਤਾਂ ਸਰਕਾਰੀ ਕਾਲਜ ਇਸ ਟਾਈਮ ਬੰਦ ਹੋਣ ਦੇ ਕਿਨਾਰੇ ਹੋਏ ਪਏ ਆ।
ਹੂੰ
ਪੰਜਾਬ ਦੇ ਵਿੱਚ ਪਹਿਲਾਂ 48 ਸੀ, 16 ਕੁ ਹੋਰ ਖੋਲ੍ਹੇ ਨੇ, ਉਹ ਵੀ ਬਿਲਡਿੰਗਾਂ ਉਹਨਾਂ ਦੀਆਂ ਬਣੀਆਂ ਨਹੀਂ, 64 ਕਾਲਜ ਨੇ।
ਹੂੰ ਹੂੰ
ਤੇ 64 ਕਾਲਜਾਂ ਦੇ ਵਿੱਚ ਹਾਲਤ ਇਹ ਹੈ ਕਿ 300 ਪ੍ਰੋਫੈਸਰ ਵੀ ਨਹੀਂ, 1800 ਤੇ ਪਲੱਸ 660, 2000 ਦੇ ਕਰੀਬ ਉੱਥੇ ਪੋਸਟਾਂ ਸੈਂਕਸ਼ਨ ਆ, ਤੇ ਬੰਦੇ ਉੱਥੇ 300 ਵੀ ਨਹੀਂ ਰੈਗੂਲਰ ਕੰਮ ਕਰ ਰਹੇ। ਤਾਂ ਇੱਥੋਂ ਕਲੀਅਰ ਹੋ ਰਿਹਾ ਕਿ ਉਹ ਕਾਲਜਾਂ ਨੂੰ ਲੋਕ ਲਾਉਣਾ ਚਾਹੁੰਦੇ ਆ। ਉਹ ਲੋਕਾਂ ਨੇ ਆਪਣੀਆਂ ਪ੍ਰਾਈਵੇਟ ਜਿਹੜੀਆਂ ਪ੍ਰਾਪਰਟੀਆਂ ਸੀ ਜਾਂ ਕਿਸੇ ਸੰਸਥਾਵਾਂ ਨੇ, ਲੋਕਾਂ ਨੇ ਡੋਨੇਟ ਕਰਕੇ ਸਰਕਾਰੀ ਕਾਲਜ ਬਣਵਾਏ ਬਹੁਤੇ ਸਾਡੇ, ਤਾਂ ਉਹ ਕਾਲਜਾਂ ਨੂੰ ਲੋਕ ਲੱਗਣ ਦੇ ਕਿਨਾਰੇ ਉਹਨਾਂ ਦੀਆਂ ਅਰਬਾਂ ਰੁਪਇਆਂ ਦੀਆਂ ਜ਼ਮੀਨਾਂ ਤੇ ਸਰਕਾਰ ਦੀ ਅੱਖ ਆ।
ਫਿਰ ਮੁੱਖ ਮੰਤਰੀ ਸਾਹਿਬ ਝੂਠ ਬੋਲਦੇ ਆ, ਕੇਜਰੀਵਾਲ ਸਾਹਿਬ ਝੂਠ ਬੋਲਦੇ ਆ? ਉਹ ਤਾਂ ਕਹਿੰਦੇ ਸਾਡਾ ਤਾਂ ਪਹਿਲੀ ਨੀਤੀ ਸਿੱਖਿਆ ਹੈਗੀ, ਇਹ ਤਾਂ ਦੇਸ਼ ਪੜ੍ਹੂਗਾ ਤਾਂ ਦੇਸ਼ ਤਰੱਕੀ ਕਰੂਗਾ।
ਨਹੀਂ, ਉਹਨਾਂ ਦੀ ਦੱਸ ਹੀ ਰਹੇ ਹਾਂ ਕਿ ਨੀਤੀ ਉਹਨਾਂ ਦੀ ਕਿਹਨਾਂ ਨੂੰ ਆ। ਉਹਨਾਂ ਦੀ ਨੀਤੀ ਕਾਰਪੋਰੇਟਸ ਨੂੰ ਫਾਇਦਾ ਪਹੁੰਚਾਉਣ ਦੀ ਆ, ਪ੍ਰਾਈਵੇਟ ਸੰਸਥਾਵਾਂ ਨੂੰ ਵਧਾਉਣ ਦੀ ਆ, ਸਰਕਾਰੀ ਕਾਲਜਾਂ ਨੂੰ ਲੋਕ ਲਗਾਉਣ ਦੀ ਆ, ਤੇ ਗਰੀਬ ਬੰਦੇ ਨੂੰ, ਇੱਕ ਆਮ ਮਜ਼ਦੂਰ ਦੇ ਬੰਦੇ ਨੂੰ ਜਾਂ ਕਿਸਾਨੀ ਜਿਹੜਾ ਇੱਕ ਨਿਮਨ ਕਿਸਾਨੀ ਦਾ ਬੱਚਾ, ਉਹਨਾਂ ਨੂੰ ਬਾਹਰ ਕੱਢਣ ਦਾ ਇਹਨਾਂ ਦਾ ਪੂਰਾ ਕੋਸ਼ਿਸ਼ ਹੈਗੀ ਕਿ ਉਹ ਐਜੂਕੇਸ਼ਨ ਸਿਸਟਮ ਚੋਂ ਬਾਹਰ ਨਿਕਲ ਜਾਣ।
ਉਹ ਤਾਂ ਕਹਿੰਦੇ ਗੱਲ ਹੀ ਅਸੀਂ ਆਮ ਬੰਦੇ ਦੀ ਕਰਦੇ ਆ। ਪਰ ਉਹ ਤਾਂ ਕਹਿੰਦੇ ਅਸੀਂ ਗੱਲ ਹੀ ਆਮ ਬੰਦੇ ਦੀ ਕਰਦੇ ਆ, ਅਸੀਂ ਤਾਂ ਆਮ ਘਰਾਂ ਦੇ ਬੱਚੇ ਖੁਦ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਖੁਦ ਮਾਸਟਰ ਦਾ ਮੁੰਡਾ ਗਾ, ਮੇਰੇ ਪਿਤਾ ਖੁਦ ਮਾਸਟਰ ਰਹੇ ਨੇ ਤੇ ਮੇਰੇ ਤੋਂ ਵੱਧ ਇਹਨਾਂ ਦਾ ਦਰਦ ਕੌਣ ਸਮਝ ਸਕਦਾ।
ਬਿਲਕੁਲ ਉਹ ਦਰਦ ਸਮਝਦੇ ਹੋਣਗੇ ਸ਼ਾਇਦ, ਪਰ ਉਹ ਉਸ 'ਤੇ ਕਰਨਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਸਾਰਾ ਉਹ ਬਰੀਕੀ ਨਾਲ ਜਾਣਦੇ ਨੇ ਕਿ ਕਿਵੇਂ ਦਬਾਇਆ ਜਾ ਸਕਦਾ, ਕਿੱਦਾਂ ਦਮਨ ਹੁੰਦਾ। ਉਹ ਉਸ ਨੂੰ ਉਸੇ ਗਤੀ ਨੂੰ ਉਹਨਾਂ ਨੇ ਅੱਗੇ ਤੇਜ਼ ਕੀਤਾ, ਮਾਸਟਰਾਂ ਨੂੰ ਦਬਾਉਣ ਵਾਲੀ ਗਤੀ।
2 ਸਾਲਾਂ ਦੌਰਾਨ ਤੁਹਾਡੀ ਮੁਲਾਕਾਤ ਹੋਈ ਹੈ?
ਸਾਡੀ 2-3 ਵਾਰ ਹੋਈ ਹੈ ਜੀ ਮੁੱਖ ਮੰਤਰੀ ਸਾਹਿਬ ਨਾਲ ਅਤੇ ਬਾਕੀ ਐਜੂਕੇਸ਼ਨ ਮਿਨਿਸਟਰ ਨਾਲ। ਉਹ ਹਰ ਵਾਰ ਕਹਿੰਦੇ ਜਦੋਂ ਮਰਜ਼ੀ ਆਓ, ਜੇ ਦੇ ਵੀ ਦਿੰਦੇ ਨੇ ਸਮਾਂ ਤਾਂ ਉਹੀ ਵੀ ਮੈਂ ਪਹਿਲਾਂ ਦੱਸਿਆ ਕਿ ਮਜਬੂਰੀਆਂ ਗਿਣਾ ਦਿੰਦੇ ਨੇ ਕਿ ਸਾਡੇ ਹੱਥ 'ਚ ਕੁਛ ਨਹੀਂ ਆ, ਉਹਨਾਂ ਦੀ ਡੋਰ ਕਿਤੇ ਹੋਰ ਆ।
ਹੁਣ ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਲੋਕਾਂ ਨੂੰ ਸਵਾਲ ਕਰ ਰਹੇ ਹੋ ਕਿ ਲੀਡਰਾਂ ਨੂੰ ਸਵਾਲ ਹੁੰਦੇ ਆ ਜਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਤੁਸੀਂ ਇਸ ਮਸਲੇ?
ਅਸੀਂ ਦੋਨੋਂ ਕੁਝ ਹੀ ਕਰ ਰਹੇ ਹਾਂ।
ਹੂੰ
ਅਸੀਂ ਲੀਡਰਾਂ ਨੂੰ ਪਹਿਲਾਂ ਵੀ ਸਵਾਲ ਕਰਦੇ ਰਹੇ ਹਾਂ, ਹੁਣ ਵੀ ਕਰ ਰਹੇ ਹਾਂ। ਉਹ ਕਿਤੇ ਧੱਕਾ ਮੁੱਕੀ ਵੀ ਸਾਨੂੰ ਸਹਿਣੀ ਪੈਂਦੀ ਆ, ਉਹ ਹੋ ਰਿਹਾ। ਅਸੀਂ ਲੋਕਾਂ ਨੂੰ ਵੀ ਦੱਸ ਰਹੇ ਹਾਂ ਅਲੱਗ-ਅਲੱਗ ਮਾਧਿਅਮਾਂ ਰਾਹੀਂ। ਇਹਨਾਂ ਦੇ ਚੋਣ ਮੈਨੀਫੈਸਟੋ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਕਿਸੇ ਦੇ ਵਿੱਚ ਵੀ ਕਾਲਜਾਂ ਨੂੰ ਬਚਾਉਣ ਦੀ ਜਾਂ ਸਰਕਾਰੀ ਕਾਲਜਾਂ ਦੇ ਬਾਰੇ ਜਾਂ ਐਜੂਕੇਸ਼ਨ ਬਾਰੇ ਕੁਛ ਨਹੀਂ ਹੈ ਇਹਨਾਂ ਦੇ ਵਿੱਚ, ਤਾਂ ਇਹ ਅਸੀਂ ਜਾਗਰੂਕ ਕਰ ਰਹੇ ਹਾਂ।
ਹੂੰ ਅੱਛਾ ਬਾਈ, ਪਰਸਨਲੀ ਤੌਰ ਦੇ ਉੱਤੇ ਜਦੋਂ ਸਵੇਰੇ ਘਰੋਂ ਨਿਕਲਦੇ ਹੋ ਤੇ ਸ਼ਾਮੀ ਵਾਪਸ ਪਰਤਦੇ ਹੋ, ਉਹੀ ਨਿਰਾਸ਼ਾ, ਹੱਥ ਖਾਲੀ ਹੁੰਦੇ ਨੇ, ਤਾਂ ਜਦੋਂ ਬੱਚਿਆਂ ਨਾਲ ਜਾ ਕੇ ਦੇਖਦੇ ਹੋ ਜਾਂ ਪਰਿਵਾਰ ਦੇ ਨਾਲ ਮਿਲਦੇ ਹੋ, ਉਦੋਂ ਕੀ ਮਨ ਦੇ ਵਿੱਚ ਵਿਚਾਰ ਆਉਂਦੇ ਨੇ?
ਬੜਾ ਜੀ ਮਾਹੌਲ ਨਿਰਾਸ਼ਾਮਈ ਹੁੰਦਾ ਗਾ।
ਹੂੰ
ਜਿਵੇਂ ਪਟਿਆਲੇ ਵੀ ਪਿੱਛੇ ਜੇ ਇੱਕ ਪਹਿਲਾਂ ਤੁਸੀਂ ਕਦੇ ਦੇਖੋਗੇ ਪ੍ਰੋਫੈਸਰਾਂ ਨੇ ਸੁਸਾਈਡ ਨਹੀਂ ਕੀਤਾ ਸੀ, ਤਾਂ ਕਨਸਟੀਚੁਐਂਟ ਕਾਲਜ ਬਲਾਚੌਰ ਦੇ ਇੱਕ ਪਹਿਲਾਂ ਜਦੋਂ ਪ੍ਰੋਫੈਸਰ ਨੂੰ ਕੱਢ ਦਿੱਤਾ ਗਿਆ, ਉਹਨੇ ਸੁਸਾਈਡ ਕਰ ਲਿਆ।
ਹੂੰ
ਲੌਂਗੋਵਾਲ ਵਿੱਚ ਇੱਕ ਕਲਰਕ ਨੇ ਸੁਸਾਈਡ ਕੀਤਾ ਕਾਲਜ ਦੇ ਵਿੱਚ। ਪਟਿਆਲੇ ਥੋੜ੍ਹੇ ਜਿਹੇ ਹਫ਼ਤਿਆਂ ਦੀ ਗੱਲ ਆ, ਪਟਿਆਲੇ ਇੱਕ ਪ੍ਰੋਫੈਸਰ ਨੇ, ਕੱਚੇ ਪ੍ਰੋਫੈਸਰ ਨੇ, ਉਹਨੇ ਸੁਸਾਈਡ ਕੀਤਾ। ਸਾਡੇ ਵਿੱਚ ਸਿਲੈਕਟ ਹੋਈ ਬਈ ਮੈਡਮ ਬਲਵਿੰਦਰ ਕੌਰ ਨੇ ਸੁਸਾਈਡ ਕੀਤਾ। ਤਾਂ ਇੱਥੋਂ ਬੜੇ ਨਿਰਾਸ਼ਾਮਈ ਆਉਂਦੇ ਨੇ, ਪਰ ਫਿਰ ਵੀ ਅਸੀਂ ਇੱਕ ਆਸ ਰੱਖਦੇ ਆਂਗੇ। ਅਸੀਂ ਸੰਘਰਸ਼ੀਲ ਲੋਕ ਹਾਂ। ਅਸੀਂ ਜਦੋਂ ਡਿਗਰੀਆਂ ਕਰਦੇ ਸੀਗੇ ਤਾਂ ਉਦੋਂ ਅਸੀਂ ਇਹੋ ਜਿਹਾ ਸਾਹਿਤ ਪੜ੍ਹਿਆ ਜਿਹੜਾ ਸਾਨੂੰ ਦੱਸਦਾ ਕਿ ਡਿਗਰੀਆਂ ਸਿਰਫ ਜਿਹੜੀਆਂ ਕਾਗਜ਼ੀ ਡਿਗਰੀਆਂ ਯੂਨੀਵਰਸਿਟੀਆਂ ਤੋਂ ਅਸੀਂ ਲੈਂਦੇ ਹਾਂ, ਉਹਦੇ ਨਾਲ ਨਹੀਂ ਗੱਲ ਬਣਨੀ, ਸੜਕਾਂ 'ਤੇ ਡਾਂਗਾਂ ਖਾਣ ਵਾਲੀਆਂ ਡਿਗਰੀਆਂ ਵੀ ਕਰਨੀਆਂ ਪੈਣੀਆਂ। ਦੁਨੀਆ 'ਤੇ ਜਿੰਨੀਆਂ ਵੀ ਤਬਦੀਲੀਆਂ ਵਾਪਰੀਆਂ ਉਹ ਸੰਘਰਸ਼ਾਂ ਨਾਲ ਵਾਪਰੀਆਂ, ਜਿੰਨੇ ਹੱਕ ਮਿਲੇ ਆ, ਤਾਂ ਸਾਡਾ ਵੀ ਉਸੇ ਤਰ੍ਹਾਂ ਅਸੀਂ ਉਸ ਤੋਂ ਪ੍ਰੇਰਨਾ ਲੈ ਕੇ ਸੰਘਰਸ਼ ਕਰਦੇ ਰਹਾਂਗੇ।
ਹੁਣ ਤੁਹਾਨੂੰ ਕਿਹਦੇ ਤੋਂ ਉਮੀਦ ਹੈ, ਕਿਹੜੀ ਪਾਰਟੀ ਤੋਂ ਉਮੀਦ ਹੈ?
ਸਾਨੂੰ ਪਾਰਟੀਆਂ ਤੋਂ ਉਮੀਦ ਨਹੀਂ, ਸਾਨੂੰ ਲੋਕਾਂ ਤੋਂ ਉਮੀਦ ਹੈ ਕਿ ਲੋਕ ਸੰਘਰਸ਼ ਰਾਹੀਂ
ਪਰ ਕੰਮ ਤਾਂ ਸਰਕਾਰਾਂ ਨੇ ਕਰਨੇ ਆ ਨਾ।
ਲੋਕਾਂ ਦੇ ਦਬਾਅ ਹੇਠ ਹੀ ਕਰਨਗੇ ਨਾ।
ਹੂੰ
ਜੇ ਪਾਰਟੀਆਂ ਬਦਲਣ ਨਾਲ, ਵੋਟ ਪਰਚੀ ਦੇ ਨਾਲ ਤੁਸੀਂ ਇੱਕ ਪਾਰਟੀ ਬਦਲ ਸਕਦੇ ਹੋ, ਸਿਸਟਮ ਨਹੀਂ ਬਦਲ ਸਕਦੇ, ਨਿਜ਼ਾਮ ਨਹੀਂ ਬਦਲਿਆ ਜਾ ਸਕਦਾ।
ਹੂੰ
ਤਾਂ ਪਾਰਟੀ ਬਦਲਣ ਨਾਲ ਕੁਛ ਨਹੀਂ ਹੱਲ ਹੋਣਾ। ਉਹ ਅਸੀਂ ਦੇਖਿਆ ਹੈਗਾ, ਸਾਡੇ ਨਾਲ ਪਰਸਨਲ ਵੀ ਹੋਇਆ ਸੀ, ਹੋਰ ਮਸਲਿਆਂ 'ਤੇ ਵੀ ਦੇਖਿਆ। ਪਾਰਟੀਆਂ, ਜਿਵੇਂ ਮੈਂ ਪਹਿਲਾਂ ਰਵੀ ਸਿੱਧੂ ਦੀ ਗੱਲ ਕੀਤੀ, ਤਾਂ ਉਹ 20 ਸਾਲਾਂ ਦੇ ਵਿੱਚ 4-5 ਵਾਰ ਪਾਰਟੀਆਂ ਬਦਲ ਗਈਆਂ, ਤਾਂ ਉਹਨਾਂ ਦਾ ਮਸਲਾ ਵੀ ਕੋਈ ਰਿਟਾਇਰਮੈਂਟ ਦੇ ਨੇੜੇ ਆ ਕੇ ਅਪੁਆਇੰਟਮੈਂਟ ਲੈਟਰ ਮਿਲ ਰਹੇ ਨੇ।
ਹੂੰ ਹੂੰ
ਤਾਂ ਸਾਨੂੰ ਪਾਰਟੀਆਂ ਬਦਲਣ ਦਾ ਨਹੀਂ ਹੈ, ਕੋਈ ਵੀ ਪਾਰਟੀ ਆ ਜੇ, ਸਾਡਾ ਲੋਕਾਂ 'ਤੇ ਟੇਕ ਆ, ਆਪਦੇ ਸੰਘਰਸ਼ 'ਤੇ ਟੇਕ ਆ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ।
ਜੀ, ਬਹੁਤ ਸ਼ੁਕਰੀਆ ਬਲਵਿੰਦਰ ਜੀ, ਤੁਸੀਂ ਸਮਾਂ ਦਿੱਤਾ ਆਪਦਾ।
Thank you ਜੀ। ਜਦੋਂ ਮੁੱਖ ਧਾਰਾ ਦਾ ਮੀਡੀਆ ਵਿਕਾਊ ਹੋਵੇ ਅਤੇ ਸੋਸ਼ਲ ਮੀਡੀਆ ਨੂੰ ਵੀ ਜਦੋਂ ਸਰਕਾਰ ਨੇ ਕੰਟਰੋਲ ਕਰ ਲਿਆ ਹੋਵੇ, ਉਦੋਂ SMTV ਵਰਗੇ, ਰਾਜਦੀਪ ਜੀ ਤੁਹਾਡੇ ਵਰਗੇ ਜਦੋਂ ਸਾਡੀ ਗੱਲ ਚੱਕਦੇ ਆ ਤਾਂ ਸਾਨੂੰ ਬੜਾ ਚੰਗਾ ਲੱਗਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।